ਅੱਜ ਆਪਾਂ ਐਸੀ ਮਸ਼ੀਨ ਬਾਰੇ ਗੱਲ ਕਰ ਰਹੇ ਹਾਂ ਜਿਹਨੂੰ ਬਹੁਤ ਘੱਟ ਕਿਸਾਨ ਵਰਤਦੇ ਆ। ਇਹ ਆ ਜੀ Happy Seeder. ਇਹ ਕਿਵੇਂ ਚੱਲਦੀ ਆ? ਜਿਵੇਂ ਪ੍ਰੈਸ ਵੀਲ ਹੁੰਦੇ ਆ, ਮਗਰ ਦੱਬਦੇ ਜਾਂਦੇ ਆ ਸਾਈਡਾਂ ਨੂੰ, ਦਾਣਾ ਨਹੀਂ ਨੰਗਾ ਰਹਿਣ ਦਿੰਦੇ। ਪ੍ਰੈਸ ਵੀਲ Happy Seeder ਹੁੰਦੀ ਆ। ਇਹਦੇ ਮਗਰ ਰੂਲਾ ਜਿਹਾ ਨਹੀਂ ਹੁੰਦਾ ਸਿੱਧਾ, ਤੇ ਇਹਦੇ ਅੱਡੋ ਅੱਡੀ ਵੀਲ ਦੱਬਦੇ ਆ, ਪਿੱਛੇ ਦਾਣਾ ਕੋਈ ਨਹੀਂ ਨੰਗਾ ਛੱਡਦੇ। ਇਹ ਬਹੁਤ ਡੂੰਘੀ ਬਿਜਾਈ ਕਰ ਦਿੰਦੀ ਆ। ਜਿਵੇਂ ਤੁਹਾਨੂੰ ਆਹ ਵਿਖਾਉਣੇ ਆ, ਆਹ ਵੇਖੋ, 2.5 ਤੋਂ 3 ਇੰਚ ਡੂੰਘਾ ਸਿਆੜ ਜਾ ਰਿਹਾ ਇਹ। ਨਾਲੇ ਅਸੀਂ ਫੁੱਲ ਨਹੀਂ ਲਾ ਰਹੇ ਕਿਉਂਕਿ ਟਰੈਕਟਰ ਥੋੜ੍ਹਾ ਮਾੜਾ, ਮਹਿੰਦਰਾ ਟਰੈਕਟਰ ਆ 575, ਓਨੀ ਡੂੰਘੀ ਖਿੱਚ ਨਹੀਂ ਰਿਹਾ, ਟਾਇਰ ਟੂਰ ਘਸੇ ਆ ਇਹਦੇ। ਕੋਈ ਮਰਜ਼ੀ ਸਿਆੜ ਦੇਖ ਲਓ ਇਹਦਾ, ਲਗਭਗ ਸਾਰੇ ਸਿਆੜ 3 ਇੰਚ ਹੇਠਾਂ ਡੂੰਘੇ ਜਾਂਦੇ ਆ। ਤੇ ਕਣਕ ਬਾਹਲੀ ਗਿੱਲੀ 'ਚ ਬੀਜਣ ਦੀ ਲੋੜ ਨਹੀਂ, ਨਦੀਨ ਘੱਟ ਉੱਗਦਾ, ਸੁੱਕਾ ਥੋੜ੍ਹਾ ਜਿਹਾ ਵਾਹਣ ਹੇਠੋਂ ਗਿੱਲਾ ਹੋਵੇ ਉਦੋਂ ਬੀਜੀ ਦੀ ਆ ਇਹਦੇ ਨਾਲ। ਤੇ ਅੱਗ ਲਾਈ ਹੋਈ ਆ ਫੂਸ ਨੂੰ ਇਕੱਲੇ ਨੂੰ, ਕਰਚੇ ਖੜ੍ਹੇ ਆ, ਨਾ ਕੋਈ ਵਾਹਿਆ ਨਾ ਕੋਈ ਸੁਹਾਗਾ ਮਾਰਿਆ ਹੋਵੇ, ਕਰਚੇ ਖੜ੍ਹੇ ਤੁਹਾਨੂੰ ਵਿਖਾਉਣੇ ਆ। ਪਹਿਲਾਂ ਵਾਹਣ ਦੀ ਆਹ ਹਾਲਤ ਆ, ਮੁੜ ਕੇ ਬੀਜਣ ਤੋਂ ਬਾਅਦ ਥੋੜ੍ਹੇ ਕਰਚੇ ਤੋੜ ਭੰਨ ਦਿੰਦੀ ਆ। ਪਹਿਲੇ ਪਾਣੀ ਤੋਂ ਪਹਿਲਾਂ ਪਹਿਲਾਂ ਇਹ ਕਰਚੇ ਗਲ ਜਾਂਦੇ ਆ ਤਰੇਲ ਦੇ ਨਾਲ ਹੀ, ਕਿਉਂਕਿ ਇਹਨਾਂ 'ਚ ਕੁਛ ਨਹੀਂ ਰਿਹਾ ਹੁੰਦਾ। ਤੇ ਹੁਣ ਹੀ ਲੱਗਦੇ ਆ ਖੜ੍ਹੇ, ਕਣਕ ਨੇ ਨੱਪ ਲੈਣੇ ਆ ਇਹ। ਇਹਦੀਆਂ ਕਮੀਆਂ ਵੀ ਆ, ਮਿੱਟੀ ਬਹੁਤ ਡਾਉਂਦੀ ਆ, ਦੋ ਬੰਦਿਆਂ ਤੋਂ ਬਿਨਾਂ ਬੀਜੀ ਨਹੀਂ ਜਾਂਦੀ ਇਹ, ਰਾਤ ਨੂੰ ਬਿਲਕੁਲ ਨਹੀਂ ਬੀਜੀ ਜਾਂਦੀ, ਸਿਆੜ ਨਹੀਂ ਦੀਂਹਦੇ, ਪੱਕੀ ਵੱਟ ਨਾਲ ਨਹੀਂ ਬਾਹਲਾ ਖਹਿੰਦੀ ਇਹ, ਕਮੀ ਕਹਿ ਲਓ ਫਾਇਦਾ ਕਹਿ ਲਓ, ਦੂਜੇ ਸਿਆੜ ਤਰ ਜਾਂਦੇ ਆ, ਨਹੀਂ ਥੋੜ੍ਹਾ ਜਿਹਾ ਫਰਕ ਹੀ ਰੱਖਣਾ ਪੈਂਦਾ ਇਹਦਾ ਪੱਕੀ ਵੱਟ ਨਾਲੋਂ। ਤੇ ਰਾਤ ਨੂੰ ਬਿਲਕੁਲ ਨਹੀਂ ਚੱਲਦੀ, ਦਿਨੇ ਦਿਨੇ ਚਲਾਉਣ ਵਾਲੀ ਚੀਜ਼ ਆ, ਮੂਹਰੇ ਦੱਸ ਕੇ ਹੀ ਬੰਦਾ ਚਲਾਉਂਦਾ ਰਾਤ ਨੂੰ।